ਵਾਤਾਵਰਣ ਐਸੋਸੀਏਸ਼ਨ ਫਗਵਾੜਾ ਵੱਲੋਂ ਸਮੂਹ ਵਿਦਿਅਕ ਸੰਸਥਾਵਾਂ, ਸਮਾਜ ਸੇਵੀ ਸੰਸਥਾਵਾਂ ਤੇ ਨਗਰ ਨਿਗਮ ਫਗਵਾੜਾ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਨਤਾਲੀਵਾਂ ਵਾਤਾਵਰਣ ਮੇਲਾ ਸਥਾਨਕ auditorium backside rest house Phagwara ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਭਾਰਤ ਵਿਕਾਸ ਪਰਿਸ਼ਦ ਦੇ ਸਹਿਯੋਗ ਨਾਲ ਵਾਤਾਵਰਣ ਰੈਲੀ ਦਾ ਆਯੋਜਨ ਕੀਤਾ ਗਿਆ। ਇਹ rally Arya model senior secondary school Phagwara ਤੋਂ ਸ਼ੁਰੂ ਹੋਈ, ਜਿਸ ਨੂੰ ਥਾਣਾ ਸਿਟੀ ਦੇ ਐਸਐਚਓ ਅਮਨਦੀਪ ਨਾਹਰ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਰੈਲੀ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਸਥਾਨਕ ਆਡੀਟੋਰੀਅਮ ਫਗਵਾੜਾ ਵਿਖੇ ਸਮਾਪਤ ਹੋਈ। ਇਸ ਦੌਰਾਨ ਬੱਚਿਆਂ ਵੱਲੋਂ ਜਿੱਥੇ ਹੱਥਾਂ ਵਿੱਚ ਤਖਤੀਆਂ ਤੇ ਬੈਨਰ ਫੜੀ ਲੋਕਾਂ ਨੂੰ ਵਾਤਾਵਰਣ ਨੂੰ ਹਰਿਆ ਭਰਿਆ ਤੇ ਸਾਫ਼ ਸੁਥਰਾ ਰੱਖਣ ਦਾ ਸੰਦੇਸ਼ ਦਿੱਤਾ, ਉੱਥੇ ਹੀ ਥਾਣਾ ਸਿਟੀ ਦੇ ਐਸਐਚਓ ਅਮਨਦੀਪ ਨਾਹਰ ਨੇ ਲੋਕਾਂ ਨੂੰ ਆਪਣਾ ਵਾਤਾਵਰਣ ਸਾਫ਼ ਸੁਥਰਾ ਰੱਖਣ ਦੇ ਨਾਲ-ਨਾਲ ਪਰਾਲੀ ਨੂੰ ਅੱਗ ਨਾ ਲਗਾਉਣ ਦੀ ਵੀ ਅਪੀਲ ਕੀਤੀ।
ਅੱਜ ਅ, ਸਵੱਛ ਭਾਰਤ ਮਿਸ਼ਨ ਨੂੰ ਸਮਰਪਿਤ ਇੱਕ ਵਾਤਾਵਰਨ ਜਾਗਰੂਕਤਾ ਰੈਲੀ ਆਰੀਆ ਮਾਡਲ ਸਕੂਲ ਫਗਵਾੜਾ ਤੋਂ ਕੱਢੀ ਗਈ ਹੈ, ਜਿਸ ਵਿੱਚ ਸਕੂਲੀ ਬੱਚਿਆਂ ਵੱਲੋਂ ਸਾਰੇ ਬਾਜ਼ਾਰ ਦੇ ਵਿੱਚ ਪਬਲਿਕ ਨੂੰ ਮੈਸੇਜ ਦਿੱਤਾ ਗਿਆ ਹੈ ਕਿ ਵਾਤਾਵਰਨ ਤੇ ਜੋ ਵੀ ਮਾੜੇ ਪ੍ਰਭਾਵ ਪੈ ਰਹੇ ਆ। ਤੇ ਸਾਡੇ ਵੱਲੋਂ ਵੀ ਇੱਕ ਸਾਰਿਆਂ ਨੂੰ ਅਪੀਲ ਆ ਕਿ ਜਿਹੜਾ ਝੋਨੇ ਦੀ ਪਰਾਲੀ ਨੂੰ ਅੱਗ ਲਾ ਰਹੇ ਆ, ਜਿਸ ਦੇ ਨਾਲ ਵਾਤਾਵਰਨ ਤੇ ਹਵਾ ਤੇ ਬਹੁਤ ਮਾੜੇ ਪ੍ਰਭਾਵ ਪੈ ਰਹੇ ਆ, ਕਿ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਤੇ ਸਾਰਿਆਂ ਨੂੰ ਇੱਕ ਅਪੀਲ ਆ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾ ਸਕਣ, ਜਿਸ ਦੇ ਨਾਲ ਅਸੀਂ ਵਾਤਾਵਰਨ ਦੀ ਸ਼ੁੱਧਤਾ ਨੂੰ ਬਣਾਇਆ ਰੱਖਿਆ ਜਾ ਸਕੇ।
ਇਸ ਦੌਰਾਨ ਥਾਣਾ ਮੁਖੀ ਅਮਨਦੀਪ ਨਾਹਰ ਵੱਲੋਂ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪ੍ਰਬੰਧਕ ਹਰਜਿੰਦਰ ਗੋਗਨਾ ਤੇ ਮਲਕੀਅਤ ਸਿੰਘ ਰਗਬੋਤਰਾ ਨੇ ਦੱਸਿਆ ਕਿ ਉਹਨਾਂ ਵੱਲੋਂ ਇਹ ਮੇਲਾ ਹਰ ਸਾਲ ਕਰਾਇਆ ਜਾਂਦਾ ਹੈ ਤੇ ਇਸ ਮੇਲੇ ਦੌਰਾਨ ਜਿੱਥੇ ਲੋਕਾਂ ਨੂੰ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਲਈ ਅਹਿਮ ਪ੍ਰੋਜੈਕਟ ਕੀਤੇ ਜਾਂਦੇ ਨੇ, ਉੱਥੇ ਹੀ ਇਸ ਰੈਲੀ ਦੌਰਾਨ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਫਗਵਾੜਾ ਇਨਵਾਇਰਮੈਂਟ ਐਸੋਸੀਏਸ਼ਨ ਅਤੇ ਨਗਰ ਨਿਗਮ ਫਗਵਾੜਾ ਵੱਲੋਂ ਫਗਵਾੜੇ ਦੀਆਂ ਸਮੂਹ ਸਮਾਜਿਕ ਅਤੇ ਵਿੱਦਿਅਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਉਨਤਾਲੀ ਭਾਵ ਉਨਤਾਲੀਵਾਂ ਵਾਤਾਵਰਨ ਮੇਲਾ ਆਯੋਜਿਤ ਕੀਤਾ ਜਾ ਰਿਹਾ ਹੈ। ਇਹ ਮੇਲਾ ਸਵੱਛ ਭਾਰਤ ਮਿਸ਼ਨ ਨੂੰ ਸਮਰਪਿਤ ਕੀਤਾ ਗਿਆ ਹੈ। ਅੱਜ ਇਸ ਮੇਲੇ ਦਾ ਪਹਿਲਾ ਦਿਨ ਹੈ। ਪਹਿਲੇ ਦਿਨ ਅੱਜ ਭਾਰਤ ਵਿਕਾਸ ਪਰਿਸ਼ਦ ਵੱਲੋਂ ਸਵੱਛਤਾ ਰੈਲੀ ਕੱਢੀ ਗਈ ਹੈ ਔਰ ਜਿਸ ਦਾ ਆਰੰਭ ਸਤਿਕਾਰਯੋਗ ਸਾਡੇ ਐਸ ਐਚ ਓ ਫਗਵਾੜਾ ਸਿਟੀ, ਉਹਨਾਂ ਨੇ ਹਰੀ ਝੰਡੀ ਲਾ ਕੇ, ਭਾਵ ਨਾਹਰ ਸਾਹਿਬ ਨੇ ਹਰੀ ਝੰਡੀ ਦਿਖਾ ਕੇ ਇਸ ਦੀ ਰਵਾਨਗੀ ਕੀਤੀ ਹੈ। ਵੱਖ-ਵੱਖ ਸ਼ਹਿਰ ਦੇ ਹਿੱਸਿਆਂ, ਬਾਜ਼ਾਰਾਂ ਵਿੱਚ ਹੁੰਦਿਆਂ ਹੋਇਆਂ ਅੱਜ ਇਹ ਉਹ ਸਥਾਨ, ਜਿਸ ਸਥਾਨ ਤੇ ਭਾਵ ਡਾਕਟਰ ਬੀ ਆਰ ਅੰਬੇਦਕਰ ਭਵਨ, ਜਿੱਥੇ ਕਿ ਮੇਲਾ ਲੱਗਣਾ ਹੈ, ਉਸ ਥਾਂ ਤੇ ਇਹ ਕਨਕਲੂਡ ਹੋ ਰਹੀ ਹੈ। ਸੋ ਇਸ ਰੈਲੀ ਨੂੰ ਆਯੋਜਿਤ ਕਰਨ ਦੇ ਲਈ ਸਤਿਕਾਰਯੋਗ ਪ੍ਰਧਾਨ ਜੀ ਅਤੇ ਸਮੂਹ ਮੈਂਬਰ ਭਾਰਤ ਵਿਕਾਸ ਪਰਿਸ਼ਦ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਤਿਕਾਰਯੋਗ ਨਾਹਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿ ਆਪਣੇ ਬੀਜੀਐਸ ਸ਼ਡਿਊਲ ਦੇ ਵਿੱਚੋਂ ਇਹਨਾਂ ਨੇ ਸਾਡੇ ਲਈ ਬਹੁਤ ਲੰਮਾ ਸਮਾਂ ਕੱਢਿਆ। ਮੈਂ ਸੋਚ ਰਿਹਾ ਸੀ ਜਿਸ ਟਾਈਮ ਤੇ ਕਾਰਡ ਮੇਲੇ ਦੇ ਛਪ ਕੇ ਆਇਆ ਸੀ ਤੇ ਪਹਿਲਾ ਕਾਰਡ ਪਰਮਾਤਮਾ ਨੇ ਕਿਰਪਾ ਕੀਤੀ, ਇਹਨਾਂ ਦੇ ਦਰਸ਼ਨ ਇਹਨਾਂ ਨੂੰ ਮੈਂ ਅਰਪਣ ਕੀਤਾ, ਇਹਨਾਂ ਸਵੀਕਾਰ ਕੀਤਾ ਸੀ ਔਰ ਇਸ ਮੇਲੇ ਦਾ ਪਹਿਲਾ ਪ੍ਰੋਜੈਕਟ ਵੀ ਇਹਨਾਂ ਦੇ ਮੁੱਖ ਮਹਿਮਾਨ ਵਜੋਂ ਹਰੀ ਝੰਡੀ ਦੇ ਕੇ ਚਾਲੂ ਕੀਤਾ ਗਿਆ ਹੈ। ਸੋ ਅੱਛੀ ਸ਼ਖਸੀਅਤ ਦੇ ਮਾਲਕ ਹਨ, ਸਾਰਿਆਂ ਦੇ ਵਿੱਚ ਇਹਨਾਂ ਦੀ ਪੈਠ ਹੈ ਔਰ ਪਰਮਾਤਮਾ ਕਰੇ ਕਿ ਇਹਨਾਂ ਵੱਲੋਂ ਸ਼ੁਰੂਆਤ ਕੀਤਾ ਗਿਆ ਮੇਲੇ ਦੀ ਸ਼ੁਰੂਆਤ, ਇਹ ਮੇਲਾ ਆਪਣੇ ਪਰਪਸ ਨੂੰ ਅਚੀਵ ਕਰਦਿਆਂ ਹੋਇਆ ਸੰਪੰਨ ਹੋਵੇ।
ਸਾਡੇ ਵਿੱਦਿਅਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਮਾਣਯੋਗ ਸਾਡੇ ਐਸਐਚਓ ਸਾਹਿਬ ਅਮਨਦੀਪ ਨਾਹਰ ਜੀ, ਇਹਨਾਂ ਦੀ ਹਰੀ ਝੰਡੀ ਦੇ ਨਾਲ ਰਵਾਨਾ ਹੋਈ ਇਹ ਜਿਹੜੀ ਵਾਤਾਵਰਨ ਰੈਲੀ ਹੈ, ਸਵੱਛਤਾ ਰੈਲੀ ਹੈ, ਅੱਜ ਬਾਜ਼ਾਰ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚੋਂ ਹੋ ਕੇ ਅੱਜ ਅਸੀਂ ਸੰਪੰਨਤਾ ਪੁਆਇੰਟ ਦੇ ਉੱਪਰ ਜਿਹੜਾ ਪਹੁੰਚੇ ਹਾਂ ਔਰ ਰਾਸਤੇ ਦੇ ਦੌਰਾਨ ਵਿਸ਼ੇਸ਼ ਰੱਥ ਦੇ ਰਾਹੀਂ ਜਿਹੜੇ ਆ ਬੂਟਿਆਂ ਦਾ ਲੰਗਰ ਵੀ ਜਿਹੜਾ ਲਗਾਇਆ ਗਿਆ, ਬੂਟੇ ਜਿਹੜੇ ਵੰਡੇ ਗਏ ਲੋਕਾਂ ਨੇ। ਅੱਛੀ ਗੱਲ ਸੀ ਕਿ ਹੱਥ ਜੋੜ ਕੇ ਜਿਹੜਾ ਜਿਸ ਤਰ੍ਹਾਂ ਪ੍ਰਸ਼ਾਦ ਪ੍ਰਾਪਤ ਕਰੀਦਾ ਹੈ, ਇਸ ਤਰ੍ਹਾਂ ਉਹਨਾਂ ਨੇ ਜਿਹੜਾ ਬੂਟੇ ਪ੍ਰਾਪਤ ਕੀਤੇ ਆ। ਪਰਮਾਤਮਾ ਕਰੇ ਇਸੇ ਤਰ੍ਹਾਂ ਲਗਾਉਣ, ਸਾਡਾ ਵਾਤਾਵਰਨ ਜਿਹੜਾ ਹੈ ਉਹ ਜਿੰਨੇ ਵੀ ਪਹਿਲੂ ਹੋ ਸਕਦੇ ਹਨ। ਮੈਂ ਤਾਂ ਇੱਕ ਇਸ ਤੋਂ ਗੈਰ ਰਸਮੀ ਗੱਲਬਾਤ ਕਰਦੇ ਸੀ, ਮਾਣਯੋਗ ਸਾਡੇ ਅੱਜ ਦੇ ਮੁੱਖ ਮਹਿਮਾਨ ਅਮਨਦੀਪ ਨਾਹਰ ਜੀ ਦੇ ਨਾਲ ਗੱਲ ਕਰਦਾ ਸੀ ਵੀ ਜਿੰਨੇ ਵੀ ਕਿਸਮ ਦੇ ਸਾਡੇ ਜਿਹੜੇ ਪਹਿਲੂ ਆ ਜਿਹੜੇ ਮਾਨਵਤਾ ਨੂੰ ਪ੍ਰਭਾਵਿਤ ਕਰਦੇ ਆ, ਇਹ ਸਾਰੇ ਦੇ ਸਾਰੇ ਜਦ ਸਵੱਛ ਹੋਣਗੇ ਤਾਂ ਫਿਰ ਜਿੱਥੇ ਅਸੀਂ ਵੀ ਆਪਣਾ ਵਧੀਆ ਜੀਵਨ ਯਾਪਨ ਕਰਾਂਗੇ, ਉੱਤੋਂ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਵੀ ਜਿਹੜਾ ਵਾ ਇਸ ਚੀਜ਼ ਦਾ ਜਿਹੜਾ ਆਨੰਦ ਮਾਣਨਗੇ ਔਰ ਮਾਣ ਕਰਨਗੇ ਸਾਡੇ ਉੱਪਰ ਕਿ ਸਾਡੇ ਜਿਹੜੇ ਪੂਰਵਜ ਆ ਸਾਡੇ ਦੇ ਲਈ ਇੱਕ ਸਵੱਛ ਵਾਤਾਵਰਨ ਜਿਹੜਾ ਵਾ ਉਹ ਛੱਡ ਕੇ ਗਏ ਆ।